ਅੱਜ ਇਹ ਜਿਹੜਾ ਸਾਰਾ ਉਰੇ ਇਕੱਠ ਕਰਿਆ ਆਪਾਂ ਭਾਰਤੀ ਜਨਤਾ ਪਾਰਟੀ ਮੰਡਲ ਖਰੜ ਸਿਟੀ ਵੱਲੋਂ ਸਾਰੇ ਇਕੱਠੇ ਹੋਏ ਆ। ਸ਼ਿਵਾਲਿਕ ਸਿਟੀ ਦੀਆਂ ਪ੍ਰੋਬਲਮਸ, ਸ਼ਹਿਰ ਦੀਆਂ ਪ੍ਰੋਬਲਮ ਬਹੁਤ ਦੇਰ ਤੋਂ ਆ ਰਹੀਆਂ। ਮੈਂ ਖੁਦ ਸ਼ਿਵਾਲਿਕ ਸਿਟੀ 'ਚ ਰਹਿੰਦਾ ਹਾਂ। ਸਾਨੂੰ ਆਫਿਸ ਜਾਣਾ ਬੜਾ ਔਖਾ ਹੋਇਆ ਵਾ ਏ। ਕੋਈ ਐਮਰਜੈਂਸੀ ਆ ਜਾਵੇ, ਐਂਬੂਲੈਂਸ ਨਹੀਂ ਅੰਦਰ ਆ ਸਕਦੀ। ਆ ਹੁਣੀ ਹੁਣੀ ਐਂਬੂਲੈਂਸ ਉਰੇ ਫਸ ਗਈ ਸੀ, ਅਸੀਂ ਬੜੀ ਔਖੀ ਕੱਢੀ ਹੈ ਧੱਕਾ ਲਾ ਕੇ। ਤੇ ਇੱਕ ਲੜਕੀ ਵਿਚਾਰੀ ਪਾਣੀ ਦੇ ਵਿੱਚ ਗਿਰ ਗਈ ਸੀ ਹੁਣੀ ਹੁਣੀ, ਉਹ ਵੀ ਰਿਕਾਰਡਿੰਗ ਆਈ ਹੋਈ ਹੋਏਗੀ। ਗੱਡੀਆਂ ਦੇਖੋ ਕਿੰਨਾ ਬੁਰਾ ਹਾਲ ਹੋਇਆ ਵਾ, ਦੇਖੋ ਸਾਰਾ ਕਿੰਨਾ ਜਾਮ ਲੱਗਿਆ ਵਾ, ਕਿੰਨੀ ਕਿੰਨੀ ਪਬਲਿਕ ਪਰੇਸ਼ਾਨ ਹੋ ਰਹੀ ਹੈ ਇੱਥੇ। ਕੋਈ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ। ਤਿੰਨ ਵਾਰ ਉਰੇ ਜਾਮ ਲੱਗ ਲਿਆ, ਪਰ ਫਿਰ ਵੀ ਪ੍ਰਸ਼ਾਸਨ ਦੀ ਕੋਈ ਅੱਖ ਨਹੀਂ ਖੁੱਲੀ ਹੈ। ਅਸੀਂ ਤਾਂ ਅੱਜ ਫੇਰ ਦੁਬਾਰਾ ਇਕੱਠੇ ਹੋਏ ਹਾਂ ਉਰੇ। ਅਸੀਂ ਧਰਨਾ ਜ਼ਰੂਰ ਲਾਇਆ, ਪਰ ਜਾਮ ਕੋਈ ਨਹੀਂ ਲਾਇਆ। ਜਾਮ ਤਾਂ ਇੱਥੇ ਆਲਰੇਡੀ ਪਾਣੀ ਕਰਕੇ ਲੱਗਿਆ ਵਾ ਪਹਿਲਾਂ ਹੀ, ਸੜਕਾਂ ਟੁੱਟੀ ਹੋਈਆਂ, ਜਾਮ ਲਾਉਣ ਦੀ ਲੋੜ ਨਹੀਂ, ਜਾਮ ਆਲਰੇਡੀ ਪੱਕਾ ਪਰਮਾਨੈਂਟ ਜਾਮ ਹੈ ਇੱਥੇ ਲਾਂਡਰਾ ਰੋਡ ਤੇ। ਪਰ ਇਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਉਸ ਧਿਆਨ ਨੂੰ ਜਗਾਉਣ ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਤੇ ਅਸੀਂ ਤਾਂ ਦੁਬਾਰਾ ਫੇਰ ਆਪਣੇ ਅਹ, ਪ੍ਰਸ਼ਾਸਨ ਨੂੰ, ਸੀਐਮ ਮਾਨ ਨੂੰ, ਸਾਰਿਆਂ ਨੂੰ ਅਸੀਂ ਤਾਂ ਦੁਬਾਰਾ ਫੇਰ ਇਹ ਜਗਾਉਣ ਵਾਸਤੇ ਦਰਖਾਸਤ ਕਰਦੇ ਹਾਂ ਕਿ ਇਹਨੂੰ ਜਾਗੋ, ਇਹਨੂੰ ਠੀਕ ਕਰੋ ਤਾਂ ਕਿ ਪਬਲਿਕ ਨੂੰ ਥੋੜ੍ਹਾ ਜਿਹਾ ਆਰਾਮ ਮਿਲੇ। ਪਬਲਿਕ ਬਹੁਤ ਹੈਰਾਨ ਹੈ। ਆਹ ਦੇਖੋ ਕਿੰਨਾ ਬੁਰਾ ਹਾਲ ਹੋਇਆ ਵਾ। ਉਹ ਫਸ ਗਈ ਦੇਖੋ, ਆਹ ਗੱਡੀ ਫਸ ਗਈ ਉਰੇ ਦੇਖੋ। ਹਰ ਗੱਡੀ ਨਾਲ
ਮਿੰਟ ਮਿੰਟ ਫਸਦੇ।